ਹਾਂਜੀ, ਆਪਣਾ ਨਾਮ ਦੱਸੋ।
ਗੁਰਬਿੰਦਰ ਸਿੰਘ ਭੱਟੀ ਜੀ।
ਸਰ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ?
ਅੱਜ ਜਿਹੜਾ ਤਿਰੰਗੇ ਦੀ ਕਰ ਰਹੇ ਤੁਸੀਂ,
ਮੈਂ ਇੱਕ ਅਮਨ ਦਾ ਸੰਦੇਸ਼ ਦੇਣਾ ਚਾਹਾਂਗਾ। ਸਾਰੇ ਰਲ ਮਿਲ ਕੇ ਅਸੀਂ ਰਹਿ ਰਹੇ ਹਾਂ ਔਰ ਰਹਿੰਦੇ ਰਵਾਂਗੇ, ਔਰ ਇਹੀ ਭਾਰਤ ਦੀ ਤਰੱਕੀ ਦਾ ਰਾਜ਼ ਹੈ, ਇਹੀ ਦੇਸ਼ ਦੀ ਤਰੱਕੀ ਦਾ ਰਾਜ਼ ਹੈ। ਇਸ ਤੋਂ ਇਲਾਵਾ ਦੂਜਾ ਕੋਈ ਮੰਤਰ ਨਹੀਂ ਹੈ। ਔਰ ਹਮੇਸ਼ਾ ਆਪਸੀ ਜਿਹੜੇ ਧਰਮ ਦੇ ਝਗੜੇ ਆ, ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋ ਦੇਸ਼ ਦੇ ਬਟਵਾਰੇ ਦੀ ਗੱਲਾਂ ਕਰ ਰਹੇ ਜਾਂ ਝੰਡੇ ਦੇ ਤਿਰੰਗੇ ਦੇ ਲੈ ਕੇ ਗੱਲਾਂ ਕਰਦੇ ਨੇ?
ਉਹ ਆਪਣੇ ਪੈਰੀਂ ਆਪ ਕੁਹਾੜੀ ਮਾਰਨ ਵਾਲੀ ਗੱਲ ਹੈ ਜੀ। ਇਸ ਤਰ੍ਹਾਂ ਦੀ ਗੱਲ ਨਾ ਕੋਈ ਸੀ, ਨਾ ਹੈ, ਨਾ ਹੋ ਸਕਦੀ ਹੈ। ਇਹ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ।
ਹਾਂਜੀ, ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਪਾਸਟਰ ਸਰਬਜੀਤ ਸਿੰਘ ਜੀ ਛਾਟੇ ਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਹੱਥ 'ਚ ਤਿਰੰਗੇ ਫੜ ਕੇ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਕੁਝ ਲੋਕ ਨੇ ਦੇਸ਼ ਨੂੰ ਵੰਡਣ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਕੀ ਕਹਿਣਾ?
ਅੱਜ ਜੀ ਆਪਣੇ ਹੱਥ ਵਿੱਚ ਅਸੀਂ ਤਿਰੰਗਾ ਫੜ ਕੇ ਅਸੀਂ ਸਾਰੇ ਇਕੱਠੇ ਹਾਂ। ਹਿੰਦੂ, ਸਿੱਖ, ਮੁਸਲਮਾਨ, ਈਸਾਈ, ਅਸੀਂ ਸਾਰੇ ਭਰਾ ਵਾਂ ਔਰ ਅਸੀਂ ਸਾਰੇ ਇੱਕ ਝੰਡੇ ਦੇ ਥੱਲੇ ਹਾਂ। ਹਿੰਦੁਸਤਾਨ ਸਾਡਾ ਦੇਸ਼ ਹੈ, ਪਰ ਜਿਹੜੇ ਲੋਕ ਇਹਨੂੰ ਵੰਡਣਾ ਚਾਹੁੰਦੇ ਨੇ ਜਾਂ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਨੂੰ ਤਾਂ ਖੁਦ ਆਪ ਹੀ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ, ਸਮਝ ਹੋਣੀ ਚਾਹੀਦੀ ਆ ਕਿ ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਵਾਲਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਔਰ ਮੌਤ ਨੂੰ ਪਹਿਨਾਇਆ ਉਹਨਾਂ ਨੇ ਔਰ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ। ਔਰ ਐਸੇ ਲੋਕ ਜਿਹੜੇ ਨੇ ਉਹ ਸਿਰਫ ਰੋਟੀਆਂ ਸੇਕਦੇ ਨੇ ਜਾਂ ਕੁਰਸੀਆਂ ਲੋਚਦੇ ਨੇ, ਧਰਮਾਂ ਦੇ ਨਾਂ ਦੇ ਉੱਤੇ ਵੰਡੀਆਂ ਪਾਉਂਦੇ ਨੇ, ਧਰਮਾਂ ਨੂੰ ਲੈ ਕੇ ਇਸਤੇਮਾਲ ਕਰਦੇ ਨੇ ਆਪਣੀ ਰਾਜਨੀਤੀ ਵਾਸਤੇ। ਪਰ ਸਾਨੂੰ ਐਸੇ ਲੋਕਾਂ ਤੋਂ ਵੀ ਚੌਕਸ ਰਹਿਣਾ ਚਾਹੀਦਾ ਔਰ ਸਾਨੂੰ ਪਿਆਰ ਨਾਲ ਰਹਿਣਾ ਚਾਹੀਦਾ ਵਾ, ਕਿਉਂਕਿ ਸਾਡਾ ਹਿੰਦੁਸਤਾਨ ਇੱਕ ਹੈ ਔਰ ਅਸੀਂ ਸਾਰੇ ਇੱਕ ਹਾਂ।
ਹਾਂ, ਪੰਜਾਬੀ 'ਚ। ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
मेरा नाम मानिक अली, मैं All Muslim Welfare Society India का प्रेसिडेंट हूँ।
ਹਾਂਜੀ। ਹਾਂਜੀ, ਕੀ ਅੱਜ ਉਹਨਾਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ? 75 ਸਾਲ ਹੋ ਲੱਗੇ ਆ ਦੇਸ਼ ਨੂੰ ਆਜ਼ਾਦ ਹੋਏ ਨੂੰ, ਹਿੰਦੁਸਤਾਨ ਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਨੂੰ ਲੈ ਕੇ ਰਾਜਨੀਤੀ ਕੀਤੀ ਜਾਂਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਹੱਥ 'ਚ ਤਿਰੰਗਾ ਫੜੇ?
ਮੈਂ ਇਹ ਸਾਰੇ ਦੇਸ਼ ਨੂੰ ਸੰਦੇਸ਼ ਦੇਣਾ ਚਾਹੁੰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਮਿਲ ਜੁਲ ਕੇ ਰਹੇ। ਜਿਹੜਾ ਲੋਕ ਖਰਾਬ ਕਰਦਾ, ਉਹਨਾਂ ਨੂੰ ਆਪਾਂ ਸਾਰੇ ਇਕੱਠਾ ਹੋ ਕੇ ਮੂੰਹ ਤੋੜ ਕੇ ਜਵਾਬ ਦਈਏ, ਠੀਕ ਹੈ। ਅਸੀਂ ਅੱਲਾਹ ਤਾਲਾ ਤੋਂ ਵੀ ਦੁਆ ਕਰਤਾ ਜੇ ਸਾਰੇ ਹਿੰਦੁਸਤਾਨ 'ਚ ਪਿਆਰ ਮੁਹੱਬਤ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਸਾਰੇ ਮਿਲ ਜੁਲ ਕੇ ਮੰਨਿਆ ਜਾਵੇ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ?
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤਾ ਜਾਵੇ, ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ।
ਖਾਸ ਕਰਕੇ ਜੋ ਮੁਸਲਿਮ ਜਾਤੀ ਦੇ ਲੋਕ ਨੇ, ਉਹਨਾਂ ਤੇ ਜ਼ਿਆਦਾ ਰਾਜਨੀਤੀ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਹੱਥ 'ਚ ਤਿਰੰਗੇ ਨਹੀਂ ਵੇਖੇ ਜਾਂਦੇ, ਤੁਹਾਡੇ ਹੱਥ 'ਚ ਤਿਰੰਗਾ ਵੇਖਿਆ ਜਾ ਰਿਹਾ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਜੋ ਤੁਹਾਡੇ ਸਿਰ ਦੇ ਉੱਤੇ ਰਾਜਨੀਤੀ ਕਰਦੇ ਨੇ?
ਜੀ, ਮੈਂ ਤਾਂ ਕਹਾਂ ਸਰਕਾਰ ਤੋਂ ਇਹ ਨਿਵੇਦਨ ਕਰੂੰਗਾ, ਉਹਨਾਂ ਨੂੰ ਫੜ ਫੜ ਕੇ ਇਹ ਕਾਨੂੰਨ ਦਾ ਹਵਾਲੇ ਕਰਕੇ ਉਹਨਾਂ ਨੂੰ ਸਜ਼ਾ ਦਿੱਤਾ ਜਾਵੇ।
ਜੋ ਲੋਕ ਇਸ ਤਰ੍ਹਾਂ ਕਰਦਾ, ਉਹਨਾਂ ਨੂੰ ਜੇਲ੍ਹ ਦਾ ਪਿੱਛੇ ਹੋਣਾ ਚਾਹੀਦਾ। ਉਹ ਹਿੰਦੁਸਤਾਨ 'ਚ ਰਹਿਣ ਵਾਲਾ ਨਹੀਂ ਹੈ।
ਭਗਤ ਸਿੰਘ ਨੂੰ ਅੱਤਵਾਦੀ ਕਿਹਾ ਜਾਂਦਾ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਉਹ ਵੀ ਗਲਤ ਹੈ ਬਹੁਤ ਜ਼ਿਆਦਾ, ਆਪਾਂ ਉਹਦਾ ਨਿੰਦਾ ਕਰਦਾ। ਜਿਹੜਾ ਬੰਦਾ ਕਹਿੰਦਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣਾ ਚਾਹੀਦਾ।
ਹਾਂ ਸਰ, ਆਪਣਾ ਨਾਮ ਦੱਸ ਕੇ ਅੱਜ
ਜਿਹੜਾ ਤੁਸੀਂ ਤਿਰੰਗੇ ਲੈ ਕੇ ਪ੍ਰੋਗਰਾਮ ਕਰ ਰਹੇ, ਕੀ ਕਹਿਣਾ ਚਾਹੁੰਦੇ, ਕੀ ਪ੍ਰੋਗਰਾਮ?
ਮੇਰਾ ਨਾਮ ਰਮਨ ਕੁਮਾਰ ਛਿਆੜਾ, ਵਪਾਰ ਸੈੱਲ ਦਾ ਸੈਕਟਰੀ ਹਾਂ ਮੈਂ Punjab ਦਾ ਜੀ, ਭਾਰਤੀ ਜਨਤਾ ਪਾਰਟੀ ਦਾ। ਅੱਜ ਜਿਹੜਾ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਆਹਵਾਨ ਕੀਤਾ ਵਾ ਕਿ ਘਰ ਘਰ ਤਿਰੰਗਾ, ਅਸੀਂ ਲਗਾਤਾਰ ਲੱਗੇ ਹੋਏ ਹਾਂ, ਹਰ ਘਰ 'ਚ ਤਿਰੰਗਾ ਦੇ ਕੇ ਆ ਰਹੇ ਹਾਂ, ਤਿਰੰਗਾ ਲਾ ਰਹੇ ਹਾਂ। ਤੁਸੀਂ ਸਾਰੇ ਬੰਦੇ ਦੇਖ ਸਕਦੇ, ਸਾਰੇ ਘਰਾਂ ਵਿੱਚ ਤਿਰੰਗੇ ਲੱਗੇ ਹੋਏ ਆ। ਔਰ ਅੱਜ ਅਸੀਂ ਸਾਰਾ ਭਾਈਚਾਰਾ ਇਕੱਠੇ ਹੋਏ ਹਾਂ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਹੋਏ ਹਾਂ, ਸਾਰੇ ਤਿਰੰਗੇ ਦਾ ਮਾਣ ਸਨਮਾਨ ਕਰਦੇ ਪਏ ਹਾਂ। ਔਰ ਹਰ ਇੱਕ ਆਮ ਆਦਮੀ, ਕਿ ਉਹ ਕਿਸੇ ਧਰਮ ਦਾ ਵੀ ਹੋਵੇ, ਉਹ ਤਿਰੰਗੇ ਦਾ ਮਾਨ ਸਨਮਾਨ ਕਰਦਾ ਵਾ, ਉਹ ਦੇਸ਼ ਦਾ ਮਾਨ ਸਨਮਾਨ ਕਰਦਾ ਵਾ। ਉਹ ਪ੍ਰਧਾਨ ਮੰਤਰੀ ਜੀ ਦੇ ਕਹਿਣ ਦੇ ਉੱਪਰ ਉਹ ਆਪਣੇ ਘਰਾਂ ਦੇ ਉੱਪਰ ਤਿਰੰਗੇ ਲਾ ਰਹੇ ਨੇ। ਔਰ ਜਿਹੜਾ ਲੋਕੀ ਵੰਡਣਾ ਚਾਹੁੰਦੇ ਨੇ, ਜਿਹੜੇ ਲੋਕੀ ਚਾਹੁੰਦੇ ਨੇ ਹਾਂਜੀ ਭਾਰਤ ਨੂੰ ਤੋੜਨਾ ਚਾਹੁੰਦੇ ਨੇ, ਤਿਰੰਗੇ ਦਾ ਅਪਮਾਨ ਕਰਨਾ ਚਾਹੁੰਦੇ ਨੇ, ਸ਼ਹੀਦਾਂ ਨੂੰ ਗਾਲਾਂ ਕੱਢਦੇ ਪਏ ਨੇ, ਉਹਨਾਂ ਲੋਕਾਂ ਦੇ ਮੂੰਹ 'ਤੇ ਅੱਜ ਬੜੀ ਵੱਡੀ ਚਪੇੜ ਆ ਕਿ ਪੂਰੇ ਭਾਰਤ ਵਿੱਚ ਮੇਰੀ ਉਮਰ 42 43 ਸਾਲ ਆ, ਮੈਂ ਆਪਣੀ ਹੋਸ਼ ਦੇ ਵਿੱਚ ਇਹਨਾਂ ਲੋਕਾਂ ਨੂੰ ਉਤਸ਼ਾਹਿਤ ਕਦੀ ਨਹੀਂ ਵੇਖਿਆ। ਇੰਨੇ ਤਿਰੰਗੇ ਮੈਂ ਲੋਕਾਂ ਦੇ ਘਰਾਂ 'ਚ ਕਦੀ ਨਹੀਂ ਵੇਖੇ ਜਿੰਨੇ ਕਿ ਇਸ ਵਾਰ ਲੱਗ ਰਹੇ ਨੇ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਜੋ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕਰਦੇ ਨੇ, ਭਗਤ ਸਿੰਘ ਵਰਗੇ ਸ਼ਹੀਦ ਨੂੰ ਅੱਤਵਾਦੀ ਕਿਹਾ ਜਾਂਦਾ?
ਧਰਮ ਦੇ ਨਾਂ ਤੇ।
ਭਗਤ ਸਿੰਘ ਜਿਹੜਾ ਜੀ ਸ਼ਹੀਦੇ ਆਜ਼ਮ ਆ, ਉਹਨੂੰ Punjab, ਪੂਰਾ ਹਿੰਦੁਸਤਾਨ ਔਰ ਪੂਰੀ ਦੁਨੀਆ ਮੰਨਦੀ ਆ ਕਿ ਉਹ ਸ਼ਹੀਦ ਆ। ਉਹਨੇ ਆਪਣੀ ਜਵਾਨੀ, ਭਰੀ ਜਵਾਨੀ ਦੇ ਵਿੱਚ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਆਪਣੀ ਮੌਤ ਨੂੰ ਗਲੇ ਲਾਇਆ ਸਿਰਫ ਇਸ ਦੇਸ਼ ਵਾਸਤੇ, ਭਾਰਤ ਵਰਸ਼ ਵਾਸਤੇ। ਉਸ ਬੰਦੇ ਨੂੰ ਅੱਤਵਾਦੀ ਕਹਿਣ ਵਾਲਾ ਬੰਦਾ ਮਾਨਸਿਕ ਰੂਪ 'ਤੇ ਜਿਹੜਾ ਵਾ ਉਹਨੂੰ ਹਸਪਤਾਲ ਦੀ ਲੋੜ ਆ, ਉਹਨੂੰ ਚਾਹੀਦਾ ਉਹਨੂੰ ਆਗਰੇ ਮੈਂਟਲ ਹਸਪਤਾਲ ਦਾਖਲ ਕਰਾਇਆ ਜਾਵੇ।